ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈ ਜੀ। ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਭੈਣ ਆਪਣੀ ਧਾਰ ਚੋ ਰਹੀ ਸੀ ਮੱਝ ਦੀ ਤੇ ਭਰਾ ਕੋਲ ਨਾਲ ਚਵਾ ਰਿਹਾ ਸੀਗਾ ਤੇ ਰਲ ਮਿਲ ਕੇ ਸਾਰੇ ਜਾਣੇ ਚੋਂਦੇ ਸੀਗੇ, ਕਿਉਂਕਿ ਇਹ ਨਾ ਬੀਬੀ ਦੇ ਹੱਥ ਪਈ ਹੋਈ ਸੀਗੀ, ਤੋਕੜ ਹੋ ਰਹੀ ਸੀਗੀ ਤੇ ਬੜੀ ਮੁਸ਼ਕਲ ਦੇ ਨਾਲ ਮਿਲਦੀ ਸੀਗੀ। ਹੁਣ ਤਾਂ ਇਹ ਪਿੰਡ ਆਪਣੇ ਕੋਤਰੀ ਚੱਲੀ ਜਾਂਦੀ ਹੈ ਨਾ, ਉਹਦਾ ਕਰਕੇ ਜੀ ਬਾਬਾ ਜੀ ਬੋਲ ਰਹੇ ਸੀ, ਸਪੀਕਰ ਦੇ ਵਿੱਚ ਆਵਾਜ਼ ਆ ਰਹੀ ਹੈ।
ਬੀਬੀ ਜੀ ਦਾ ਤੂੰ ਵੀਡੀਓ ਦੇਖੇਂਗੀ ਨਾ, ਤੂੰ ਦੇਖਿਆ ਕਰੇਂਗੀ ਸਾਡੀ ਮੱਝ ਭਾਪੇ ਤੋਂ ਤਾਂ ਡਰਦੀ ਹੈ ਇਹ, ਭਾਪੇ ਤੋਂ ਤਾਂ ਡਰਦੀ ਹੈ।
ਜੇ ਮੈਂ ਡੈਡੀ ਤੋਂ ਡਰਦੀ ਸੀ ਸਾਰੀ ਗੱਲ।
ਹਾਂ, ਭਾਪੇ ਤੋਂ ਡਰਦੀ ਹੈ।
ਇੱਕ ਦਿਨ ਭਾਈ ਮੇਰੀ ਨਾ ਦੋਨੇ ਜਾਣੇ।
ਅੱਛਾ।
ਇਹਦਾ ਲਾਸ ਪਾ ਲਈ।
ਹਾਂ, ਭਾਪੇ ਨੇ ਲਾਸ ਪਾ ਲਈ ਸੀਗੀ।
ਲਾਸ ਤੇਰੇ ਪਾਪੇ ਨੇ।
ਅੱਛਾ।
ਤੇ ਫਿਰ ਮੈਂ ਜੱਗਾ ਨੇ ਚੋਇਆ, 4 ਕਿਲੋ ਦੁੱਧ ਕੱਢਿਆ।
ਹਾਂ, ਤੇ ਫੇਰ ਕਿਉਂਕਿ ਤੇਰੇ ਹੱਥ ਪਈ ਹੋਈ ਹੈ ਮਾਂ, ਤੇਰੇ ਹੱਥ ਪਈ ਹੋਈ ਹੈ।
ਤੇ ਹੁਣ ਨਹੀਂ ਭੈਣੇ ਮੈਥੋਂ ਹੁੰਦਾ।
ਹਾਂ।
ਅੱਗੇ ਤਾਂ ਮੈਂ ਸਾਰਾ ਦਿਨ ਕਰੀ ਜਾਂਦੀ ਸੀ, ਹੁਣ ਤਾਂ ਜਮੇ ਨਹੀਂ ਹੁੰਦਾ ਮੈਥੋਂ।
ਉਹ ਥੱਕ ਗਈ ਹੋਣੀ।
ਪੁੱਛਣਾ ਹੁਣ ਤਾਂ ਬਸ ਐਂ ਬਣੀ ਪਈ।
ਨਹੀਂ, ਹੁਣ ਵੀ ਜੇ ਪਾਪਾ ਨੂੰ ਘੰਟੇ ਮਾਰ ਕੇ ਪਾਪਾ ਜੇ ਪਾਪਾ ਤੋਂ ਹੋ ਸਕਦਾ ਖੜ ਕੇ ਮਿਲ ਪਵੇ।
ਹਾਂ।
ਕਿਉਂਕਿ ਡਰਦੀ ਵੀ ਹੈ ਵੀ ਜਦੋਂ ਹੁਣ ਤਿੰਨ ਜਾਣੀਆਂ ਇਕੱਠੀਆਂ ਹੋ ਗਈਆਂ ਨਾ, ਹੁਣ ਡਰਦੀ ਵੀ ਹੈ। ਨਹੀਂ ਤਾਂ ਇੱਥੋਂ ਤਾਂ ਮੈਨੂੰ ਲੱਗ ਜੂਗੀ, ਪਰ ਹੁਣ 15 ਦਿਨਾਂ ਬਾਅਦ।
ਦੇਖੋ ਪੁੱਤ।
ਬਸ ਉਹ ਦਵਾਈ ਜੀ ਦੇ ਦਿੰਦੀ ਸੀ, ਉਹਦੇ ਨਾਲ ਥੋੜ੍ਹੀ ਜਿਹੀ ਲਾ ਲੈਂਦੀ ਸੀਗੀ ਦੁੱਧ। ਤੇ ਵੈਸੇ ਤਾਂ ਦੁੱਧ ਸੁੱਕੀ ਗਈ ਸੀਗੀ, ਕਦੇ ਇੱਕ ਡੰਗ ਮਿਲ ਪੈਂਦੀ ਸੀ, ਕਦੇ ਮਿਲਦੀ ਨਹੀਂ ਸੀਗੀ। ਪਹਿਲਾਂ ਤਾਂ ਡੰਗ ਦਾ 3 ਕਿਲੋ ਦੁੱਧ ਦਿੰਦੀ ਸੀਗੀ।
ਉਹ ਤੇ ਇਹ ਨਾ ਤੇਰੀ ਮਾਸੀ ਨੂੰ ਡਰਦੀਆਂ, ਕਹਿੰਦੀਆਂ ਇੱਥੇ ਕੋਈ ਸਪੋਲਾ ਨਾ ਹੋਵੇ, ਤੂੜੀ ਉੱਤੇ ਆ ਗਈ ਨਾ ਤੇ ਪਾਥੀਆਂ ਇੱਥੇ। ਮੈਂ ਕਿਹਾ ਚੱਲ ਮੈਂ ਬੱਠਲ ਵੱਡਾ ਸਾਰਾ ਕੱਢ ਕੇ ਲਿਆ ਕੇ ਰੱਖਦੀ ਹੈਗੀ, ਨਾਲ ਤਾਂ ਪਾਣੀ ਤੱਤਾ ਹੋ ਜਾਊਗਾ। ਪਾਥੀਆਂ ਇੱਥੇ ਵਾਹਵਾ ਪੰਗਾਂ ਦੀਆਂ, ਪਾਥੀਆਂ ਤਾਂ ਇੱਧਰ ਵੀ ਪੰਗਾਂ ਦਿਖਾ, ਪਰ ਇਹ ਅੱਜ ਆਪਾਂ ਗੁਹਾਰਾ ਲਾ ਦਾਂਗੇ, ਕਿਉਂਕਿ ਫਿਰ ਬੀਬੀ ਤਾਂ ਵਿਚਾਰੀ ਤੋਂ ਕਿੱਥੇ ਹੁੰਦਾ ਗਾ, ਬੀਬੀ ਤਾਂ ਵਿਚਾਰੀ ਹੁਣ ਆਪਰੇਸ਼ਨ ਕਰਾਇਆ ਕੰਨ ਦਾ, 2-3 ਮਹੀਨੇ ਬਹਾਲ ਨਹੀਂ ਹੁੰਦੀ, ਕੰਮ ਵਾਲੀ ਕਿੱਥੇ ਹੁੰਦੀ ਹੈ, ਹਨਾ। ਚੱਲ ਮੈਂ ਕਿਹਾ ਮੈਂ ਲੈ ਕੇ ਆਉਣੀ, ਮੈਨੂੰ ਨਹੀਂ ਸਪੋਲਿਆਂ ਤੋਂ ਡਰ ਲੱਗਦਾ। ਤੇ ਚੱਲ ਹੁਣ ਆਪਾਂ ਲੈ ਕੇ ਜਾਂਦੇ ਹਾਂ। ਚੱਲ ਉਧਰ ਹੋ ਜਾ ਪੁੱਤ।
ਇਹ ਮੈਂ ਗੋਹਾ ਸਿੱਟਣ ਗਈ ਸੀਗੀ ਬਾੜੇ 'ਚ। ਬਾੜਾ ਵੀ ਆਪਣੇ ਨਾਲ ਹੀ ਹੈ, ਇੱਧਰ ਵੀ ਆਪਣੇ ਮਗਰਲੇ ਪਾਸੇ ਆ, ਸਾਰਾ ਕੋਲ ਹੀ ਹੈ ਸਾਰਾ ਕੁਛ ਆਪਣੇ ਪਿੰਡ ਦੇ ਵਿੱਚ। ਜਿਵੇਂ ਊਂ ਤਾਂ ਥਾਂ ਜਗ੍ਹਾ ਘੱਟ ਹੁੰਦੀ ਹੈਗੀ, ਪਰ ਆਪਣੇ ਇੱਥੇ ਬਹੁਤ ਸਾਰੀ ਜਗ੍ਹਾ ਹੈਗੀ ਹੈਗੀ। ਸਾਰਾ ਸਮਾਨ ਇੱਥੇ ਹੀ ਸਬਜ਼ੀ ਬੀਜ ਲੈਂਦਾ ਪਾਪਾ। ਤੇ ਅੱਜ ਮੈਂ ਆਖਿਆ ਵੀ ਚੱਲ ਮੈਂ ਗੋਹਾ ਚੱਕ ਦਿੰਦੀ। ਇੱਕ ਭੈਣ ਬੌਂਕਰ ਮਾਰੀ ਜਾਂਦੀ ਸੀਗੀ ਤੇ ਇੱਧਰ ਦੂਜੀ ਭੈਣ ਨੇ ਚੁੱਲ੍ਹੇ ਦਾ ਕੰਮ ਸੰਭਾਲ ਰੱਖਿਆ ਸੀਗਾ। ਤੇ ਇਹ ਇੱਥੇ ਨਾ ਸਾਰਾ ਸਮਾਨ ਆਹ ਕਾਗਜ਼ ਪੱਤਰ ਜਿਹੇ ਸਾਰੇ ਚੱਕ ਲਏ ਸੀ। ਕਹਿੰਦੀ ਮੈਂ ਲੂੰਬੀ ਦੇ ਵਿੱਚ ਲਾ ਦੇਣੇ, ਪਾਣੀ ਤੱਤਾ ਕਰ ਲਾਂਗੇ, ਨਾਲ ਸਾਰਾ ਪਰਿਵਾਰ ਨਹਾ ਲੂਗਾ। ਤੇ ਅੱਗ ਮਚਾ ਕੇ ਕਹਿੰਦੀ ਮੈਂ ਗੰਦ ਫੂਸ ਜਿਹਾ ਵੀ ਮਚਾ ਦੇਣੀ ਹੈਗੀ।
ਆ ਵੇਖ ਮਾਸੀ ਭਾਂਡੇ ਮਾਂਜਦੀ ਹੈ, ਨਵੀਂ ਪਈ ਹੈਗੀ। ਆ ਇਹਨਾਂ ਦਾ ਮੋਬਾਈਲ ਹੀ ਨਹੀਂ ਲੋਟ ਆਉਂਦਾ।
ਹਾਏ ਹਾਏ, ਪਤਾ ਨਹੀਂ ਲੱਗਿਆ।
ਆਇਆ।
ਇਹ ਨਾ ਸ਼ਮੀਤ ਦੇ ਉੱਤੇ ਪਾਣੀ ਪੈ ਗਿਆ ਸੀ ਉਹਦੀ ਮਾਸੀ ਤੋਂ, ਤੇ ਸ਼ਮੀਤ ਨੂੰ ਇੱਕ ਜ਼ੁਕਾਮ ਲੱਗਿਆ ਹੋਇਆ ਸੀ, ਕੁਛ ਤਾਂ ਉਹਦੀ ਆਵਾਜ਼ ਊਂ ਤਾਂ ਭਾਰੀ ਹੋ ਰਹੀ ਸੀ, ਕੁਛ ਊਂ ਹੀ ਉਹਦੀ ਆਵਾਜ਼ ਨਾ ਭਾਰੀ ਹੈ ਥੋੜ੍ਹੀ ਜਿਹੀ। ਗੋਹਾ ਆਪਾਂ ਚੱਕ ਆਂਦਾ ਸੀਗਾ ਜੀ, ਤੇ ਹੁਣ ਚਾਹ ਕਰਕੇ ਰੱਖਤੀ ਸੀ ਭੈਣ ਨੇ, ਉਹ ਆਟਾ ਗੁੰਨਣ ਲੱਗ ਗਈ ਸੀ। ਮੈਂ ਕਿਹਾ ਚਲ ਮੈਂ ਫੜਾ ਦਿੰਦੀ ਹਾਂ ਸਾਰਿਆਂ ਨੂੰ। ਤੇ ਲੋ ਜੀ, ਹੁਣ ਆਪਾਂ ਚਾਹ ਲੈ ਗਏ ਸੀਗੇ, ਚਾਹ ਸਾਰਿਆਂ ਨੂੰ ਪਾ ਕੇ ਆਪਾਂ ਫੜਾਉਣ ਲੱਗ ਗਏ ਸੀਗੇ। ਤੇ ਇੱਥੇ ਹਜੇ ਸਿਮਰਜੀਤ ਤਾਂ ਪਿਆ ਹੀ ਸੀਗਾ ਭਰਾ ਤਾਂ, ਤੇ ਜਵਾਕ ਵੀ।
ਮੈਂ ਤਾਂ ਕਹਿੰਦਾ ਸੀਗਾ ਸਾਰੇ ਮੰਜੇ ਇੱਥੇ ਹੀ ਡਾਹ ਲੈਂਦੇ।
ਇੱਥੇ ਧੁੱਪ ਸੀ, ਮੈਂ ਤਾਂ ਆਪਾਂ ਕਿਸੇ ਨੂੰ ਕਹਿੰਦੀ ਮੈਂ ਤਾਂ ਉੱਥੇ ਪੀਊਂਗੀ।
ਨਾਲੇ ਮੇਰੇ ਕੱਪੜੇ ਸੁੱਕ ਜਾਣਗੇ।
ਕੱਪੜੇ ਜਿਹੜੇ ਮਾਸੀ ਨੇ ਪਿਉਂਤੇ ਉੱਥੇ ਡਾਹ ਲੈਣੇ ਲੈ।
ਮੈਂ ਰਾਤ ਦੇਖਿਆ ਸੀ ਹੋਊਗਾ। ਹੋ ਸਕਦਾ ਸਟੇਟਸ ਦੇ ਤੇ ਵੌਇਸ ਕੱਟਣੀ ਹੋਵੇ ਜਿਹੜੀ ਚੱਲ ਰਹੀ ਹੈ ਪਹਿਲਾਂ ਦੀ। ਪਰ ਮੈਂ ਤਾਂ ਇੱਥੇ ਰੱਖਾਂਗੇ, ਇੱਧਰ ਮੰਜਾ ਰੱਖ ਲੈ। ਮਾਸੀ ਹੋਰਾਂ ਨੂੰ ਸੱਦ ਲਿਆ। ਮਾਸੀ ਆਜੋ, ਤੁਸੀਂ ਚਾਹ ਪੀ ਲਓ। ਮੈਂ ਚਾਹ ਲਿਆਉਣੀ ਉਸ ਚਾਹ ਤੇਰੀ ਲਈ ਹੋਣੀ ਹੈ, ਪਰ ਰੌਲਾ ਵਾਲਾ ਪਾਈ ਜਾਂਦਾ ਪੁੱਤ। ਹੈਂ, ਆਹ ਦੇਖੋ ਜੀ, ਜਿਹੜਾ ਰੌਲਾ ਪਾਉਂਦਾ ਨਾ ਮੇਰਾ ਭਾਣਜਾ ਹੈ। ਆਹ ਬੈਠਾ ਵੱਡਾ ਸਿਆਣਾ।
ਹਾਏ।
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ, ਵੈਰੀ ਗੁੱਡ। ਤੇ ਚਾਹ ਪੀ ਲੈ। ਬਿਸਤਰੇ 'ਚ ਚਾਹ ਚਾਹੀਦੀ ਹੈਗੀ। ਤੇ ਟਾਈਮ ਪਤਾ ਕਿੰਨਾ ਹੋਇਆਗਾ?
7 ਵੱਜ ਗਏ।
8:30 ਹੋਣ ਵਾਲੇ ਹੈ।
42 ਮਿੰਟ।
ਤੇ ਇੱਧਰ ਆਪਣੇ ਜੀ ਸਾਰੇ ਚਾਹ ਪੀ ਜਾਂਦੇ ਆ। ਦੇਖੋ,
40 ਫ੍ਰੀ ਫਾਇਰ।
ਸ਼ਾਇਦ ਮੇਰੀ ਧੁੰਦਲੀ ਆ ਰਹੀ ਹੈ। ਆ ਛੋਟੀ ਭੈਣ, ਉਹ ਛੋਟੀ ਭੈਣ ਦਾ ਬੇਟਾ ਤੇ ਉਧਰ ਸ਼ਮੀਤ, ਬੀਬੀ ਜੀ, ਸਿਮਰਜੀਤ ਵੀਰ ਜੀ। ਲੈ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਤੁਸੀਂ ਵੀ।
ਬਸ ਬਣਾਉਣ ਲੱਗਦੀ ਐ।
ਸਿਮਰਜੀਤ, ਕਦੋਂ ਬੁਲਾਤੀ?
ਬੁਲਾਤੀ। ਆ ਵੇ ਤੱਕੀ ਬੈਠਾ ਤੂੰ।
ਅੱਛਾ, ਬੁਲਾ ਦੇ ਸਤਿ ਸ੍ਰੀ ਅਕਾਲ।
ਹੈਲੋ ਜੀ। ਹੈਲੋ।
ਇਸ਼ਮੀਤ ਬੇਟੇ, ਇਹ ਵਿਚਾਲੜੀ ਭੈਣ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਵੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਮੈਂ ਤੇਰਾ ਮੂੰਹ
ਬਚਾ ਲਿਆ।
ਚਲੋ ਮੈਂ ਬੋਲ ਪਾ ਰਹੀ ਹਾਂ, ਬੋਲੀ ਜਾਓ ਜੋ ਕੁਝ ਬੋਲਣਾ।
ਸਾਡੇ ਹੁਣ ਤੇਰਾ ਮੂੰਹ ਨਹੀਂ ਦਿੰਦਾ।
ਕਰ ਜਾ।
ਥੋੜੀ ਜ਼ਿਆਦਾ ਦੇ ਹੈਗੀ ਤਾਂ
ਇੱਥੇ ਆਏਗੀ।
ਚਾਹੀਦੀ ਹੈ।
ਚਾਹ ਹੈਗੀ ਵਾਧੂ, ਮੈਂ ਜੱਗ ਲੈ ਕੇ ਆਊਂ, ਜੱਗ ਲੈ ਕੇ ਆਊਂ।
ਲਿਆਓ ਬਣੀ ਚੱਕ ਲਿਓ, ਜੱਗ ਚੱਕ।
ਕੰਮ ਧੰਦਾ ਸਾਰਾ ਕਰ ਲਿਆ ਜੀ, ਗੋਹਾ ਕੂੜਾ ਸਾਰਾ ਸਿੱਟਦਾ, ਸਾਰੀਆਂ ਤਿੰਨਾਂ ਭੈਣਾਂ ਨੇ ਮਿਲ ਜੁਲ ਕੇ ਨਾ ਦਵਾ ਦਵ ਕੰਮ ਸਾਰਾ ਅਸੀਂ ਕਰ ਦਿੱਤਾ। ਤੇ ਬਸ ਹੁਣ ਆਪਾਂ ਬਣਾਉਂਦੇ ਹਾਂ ਰੋਟੀ, ਰੋਟੀ ਬਣਾ ਕੇ ਤੇ ਫਿਰ।
ਹੁਣ ਦੁਪਹਿਰ ਦਾ ਟਾਈਮ ਸੀਗਾ ਜੀ ਅਤੇ ਆਪਾਂ ਮੰਜੇ ਬੁਣਨ ਲੱਗ ਗਏ ਸੀਗੇ। ਦੋ ਮੰਜੇ ਸੀ ਆਪਣੇ ਕੋਲ ਬੁਣਨ ਵਾਲੇ, ਅਤੇ ਕਿਉਂਕਿ ਬੀਬੀ ਤੋਂ ਇਕੱਲੀ ਤੋਂ ਬੁਣੇ ਨਹੀਂ ਜਾਂਦੇ ਸੀਗੇ, ਇਸ ਲਈ ਮਿਲ ਕੇ ਮੈਂ ਕਿਹਾ ਚੱਲ ਤਿੰਨੇ ਭੈਣਾਂ ਬੁਣਨਗੀਆਂ। ਇੱਕ ਭੈਣ ਨੂੰ ਬੁਣਨੇ ਆਉਂਦੀ ਸੀ, ਸਾਨੂੰ ਤਾਂ ਨਹੀਂ ਬੁਣਨੇ ਆਉਂਦੇ। ਬੁਣ ਤਾਂ ਮੈਂ ਲੈਂਦੀ, ਪਰ ਮੈਨੂੰ ਜੀ ਨਹੀਂ ਪਾਉਣਾ ਆਉਂਦਾ ਸੀਗਾ, ਇਸ ਲਈ ਮੈਂ ਜੀ ਪਾਉਣਾ ਸਿੱਖਿਆ ਸੀ ਫਿਰ ਇੱਥੇ। ਕਿਉਂਕਿ ਹੁਣ ਜਦੋਂ ਮੈਂ ਉੱਥੇ ਆਪਦੇ ਸਹੁਰੀ ਵੀ ਜਦੋਂ ਮੰਜੇ ਬੁਣਨੇ ਤਾਂ ਉੱਥੇ ਬਥੇਰੇ ਹੈਗੇ, ਪਰ ਮੰਮੀ ਤੋਂ ਜੀ ਪਵਾ ਲੈਂਦੀ ਸੀਗੀ, ਪਰ ਮੈਨੂੰ ਜੀ ਨਹੀਂ ਪਾਉਣਾ ਆਉਂਦਾ ਸੀਗਾ।
ਇਹਨੂੰ ਫੜਾ ਦੇ।
ਆ ਇੱਧਰ ਇੱਧਰ।
ਹਾਂ।
ਆ ਪੂਰਾ, ਆ ਬਾਲ ਪੂਰਾ ਕੱਢਣਾ ਸੀ ਜਾਂ ਦੂਜਾ ਪਾਸਾ
ਹਾਂ। ਇੱਕ ਖੱਬਾ ਇੱਕ ਹਾਂ।
ਆਏ ਲੈ ਕੇ ਆਉਣਾ? ਆ ਜਿਹੜਾ ਬਾਲ ਆ ਇਹ ਆਏ ਕਰਕੇ ਆਏ ਲੈ ਕੇ ਆਉਣਾ।
ਹੂੰ।
ਜੀ ਤਾਂ ਮੈਨੂੰ ਹਜੇ ਨਹੀਂ ਪਾਉਣਾ ਆਇਆ ਸੀਗਾ ਜੀ। ਫਿਰ ਮੈਂ ਆਖਿਆ, ਮੈਂ ਕਿਹਾ ਵੀ ਚੱਲ ਮੱਥਾ ਨਹੀਂ ਮਾਰਦੇ, ਛੇਤੀ ਛੇਤੀ ਆਪਾਂ ਮੰਜਾ ਬੁਣ ਲੈਂਦੇ ਹੈਗੇ। ਪਰ ਉਸ ਤੋਂ ਬਾਅਦ ਇੱਕ ਮਾਸੀ ਜੀ ਆ ਗਈ ਸੀਗੀ ਆਪਣੀ ਘਰਾਂ 'ਚੋਂ ਹੀ, ਅਤੇ ਫਿਰ ਮੈਂ ਉਸ ਮਾਸੀ ਤੋਂ ਜੀ ਪਾਉਣਾ ਸਿੱਖੀ ਸੀਗੀ। ਉਸਨੇ ਬਹੁਤ ਮੱਥਾ ਮਾਰਿਆ, ਕਿਉਂਕਿ ਵਲ ਪਾਉਣਾ ਥੋੜ੍ਹਾ ਜਿਹਾ ਔਖਾ ਜਿਹਾ ਹੋ ਜਾਂਦਾ ਹੈਗਾ। ਮੰਜਾ ਤਾਂ ਮੈਂ ਬੁਣ ਲੈਂਦੀ ਹੈਗੀ ਵਧੀਆ, ਪਰ ਮੈਨੂੰ ਨਾ ਜੀ ਪਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ। ਮਾਸੀ ਜੀ ਆ ਗਏ ਸੀਗੇ, ਮੈਂ ਕਿਹਾ ਮਾਸੀ ਜੀ ਮੈਨੂੰ ਜੀ ਪਾਉਣਾ ਸਿਖਾਓ ਤੁਸੀਂ ਇੱਕ ਵਾਰੀ। ਇਹਨੇ ਆਪਣੇ ਮੰਜੇ ਦਾ ਵੀ ਦੱਸਿਆ ਸੀਗਾ ਵੀ ਥੋੜ੍ਹੀ ਜਿਹੀ ਗਲਤੀ ਸੀਗੀ ਮੰਜੇ ਦੇ ਵਿੱਚ, ਤੋਂ ਦੱਸੀ ਸੀ, ਕਿਉਂਕਿ ਮਾਸੀ ਜੀ ਚੰਗੀ ਤਰ੍ਹਾਂ ਮਾਸਟਰ ਨਹੀਂ ਹੈ ਇੱਕ ਤਰ੍ਹਾਂ ਦਾ।
ਸੰਗਿਆਂ ਵਾਲੇ ਮੰਜੇ, ਕੁੰਡੀਆਂ ਵਾਲੇ ਮੰਜੇ ਬਹੁਤ ਹੀ ਜ਼ਿਆਦਾ ਵਧੀਆ ਬੁਣਦੀ ਹੈਗੀ ਅਤੇ ਸਿਖਾ ਰਹੀ ਸੀਗੀ। ਸਿੱਖ ਤਾਂ ਗਏ ਸੀਗੇ, ਪਰ ਥੋੜ੍ਹਾ ਜਿਹਾ ਮੱਥਾ ਮਾਸੀ ਜੀ ਨੂੰ ਜ਼ਿਆਦਾ ਮਾਰਨਾ ਪਿਆ। ਜਿਹੜੀ ਬੇਬੇ ਜੀ ਆਊਗੀ ਨਾ ਆਪਣੀ, ਉਹਦੀ ਨੂੰਹ ਸੀਗੀ ਮਾਸੀ ਜੀ, ਅਤੇ ਆਪਣੀ ਸਕੀ ਹੈਗੀ ਇਹ ਮਾਸੀ ਜੀ।
ਨੇੜੇ ਰੱਖ, ਨੇੜੇ ਰੱਖਿਆ ਕਰ, ਐਡੀ ਵਾਟ ਨਾ ਲਿਜਾ ਕੇ ਰੱਖ।
ਮੈਨੂੰ ਆ ਦੱਸ, ਇਹ ਐ ਐ ਸਹੀ ਹੈ?
ਹਾਂ। ਹਾਂ, ਇਹ ਨਹੀਂ, ਦੋਨੇ ਦੋਨੇ ਇਕੱਠੇ ਹੱਥ ਹੀ ਮੋੜ ਲਿਆ ਕਰਨਾ। ਹਾਂ, ਹੀ ਮੋੜ ਲਾ।
ਖੜ ਖੜ। ਐ ਜਦੋਂ ਮੈਂ ਪਾਤਾ ਸੀ
ਪਾਇਆ ਤਾਂ ਗਿਆ ਸੀ ਨਾ। ਪੈ ਗਿਆ ਨਾ, ਪੈ ਗਿਆ।
ਐ ਜੇ ਤਾਂ ਮੈਂ ਪਾਤਾ ਸੀ, ਪਰ ਉਹ ਮੰਜਾ ਸਾਡਾ ਚੱਲੀ ਨਹੀਂ, ਪਤਾ ਨਹੀਂ ਕੀ ਗੱਲ ਹੈਗੀ।
ਪੈ ਗਿਆ, ਪੈ ਗਿਆ। ਨਾ ਆ ਜਿਹੜਾ ਸੀ ਮੰਜਾ ਦੇੜਿਆ, ਉਹ ਮੰਜਾ ਮਾਸੀ ਵਧੀਆ ਪਿਆ ਸੀ ਤੇ ਵਿਚਾਲੋ ਜੀ ਜੀ ਸਾਰਾ ਟੁੱਟ ਗਿਆ ਸੀ।
ਪੈ ਗਿਆ, ਪੈ ਗਿਆ, ਕਿਉਂਕਿ ਉਹ ਦੂਰ ਦੋ ਸੀ ਨਾ।
ਪਤਾ ਤਾਂ ਭੈਣੇ ਬੈਠੇ ਨਾਲ ਵੀ ਸਾਰਾ ਦਿਨ ਬੈਠੇ ਰਹਿੰਦੇ ਨੇ ਮੰਜੇ ਤੇ।
ਲਓ ਜੀ, ਇੱਧਰ ਗੱਲਾਂ ਕਰਦੇ ਕਰਦੇ ਆਪਣਾ ਮੰਜਾ ਵੀ ਕੰਪਲੀਟ ਹੋ ਗਿਆ ਸੀਗਾ ਅਤੇ ਬਸ ਇੱਕ ਦੋ ਰੱਸੀਆਂ ਹੋਰ ਰਹਿੰਦੀਆਂ ਸੀਗੀਆਂ ਅਤੇ ਉਹ ਭੈਣ ਪਾਉਣ ਲੱਗ ਗਈ ਸੀਗੀ। ਮੈਂ ਕਿਹਾ ਵੀ ਚੱਲ ਮੈਂ ਬੇਬੇ ਜੀ ਆ ਰਹੀ ਸੀ, ਉਹ ਚਾਹ ਪੀ ਜਾਂਦੀ ਸੀਗੀ। ਮੈਂ ਕਿਹਾ ਵੀ ਮੈਂ ਗੱਲਾਂ ਕਰਦੀ ਹੈਗੀ ਬੇਬੇ ਜੀ ਦੇ ਨਾਲ, ਬਹੁਤ ਟਾਈਮ ਬਾਅਦ ਮਿਲੇ ਸੀਗੇ ਬੇਬੇ ਜੀ ਨੂੰ ਅਤੇ ਥੱਕ ਹੀ ਪਈ ਆ ਹੁਣ ਤਾਂ ਜਮਾਂ। ਆਪਣੀ ਬੇਬੇ ਜੀ ਦੀ ਦਰਾਣੀ ਹੈਗੀ। ਅਤੇ ਇੱਧਰ ਆਪਾਂ ਗੱਲਾਂ ਬਾਤਾਂ ਕਰੀ ਜਾਂਦੀਆਂ ਸੀਗੀਆਂ ਭੈਣਾਂ ਭੈਣਾਂ, ਅਤੇ ਉੱਧਰ ਬੇਬੇ ਜੀ ਵੀ ਬੈਠੇ ਸੀਗੇ, ਇੱਧਰ ਬੈਠੇ ਸੀਗੇ ਸਾਰੇ। ਅਤੇ ਇਹ ਬੇਬੇ ਜੀ ਵੀ ਢਿੱਲੀ ਹੋ ਕੇ ਹਟੀ ਸੀਗੀ। ਬਸ ਹੁਣ ਆਪਾਂ ਨੂੰ ਕੁੜੀਆਂ ਨੂੰ ਦੇਖ ਕੇ ਇੱਕ ਬੀਬੀ ਜੀ ਦਾ ਪਤਾ ਲੈਣ ਆ ਗਈ ਸੀ, ਹੌਲੀ ਹੌਲੀ ਆ ਗਈ ਸੀਗੀ। ਕਹਿੰਦੀ ਮੈਂ ਕਿ ਪੋਤੀਆਂ ਆ ਰਹੀਆਂ, ਮੈਂ ਗੱਲਾਂ ਬਾਤਾਂ ਕਰਕੇ ਆਉਣੀ, ਮਿਲ ਕੇ ਆਉਣੀ ਪੋਤੀਆਂ ਨੂੰ। ਨਾਲੇ ਬੀਬੀ ਜੀ ਦਾ ਆਪਰੇਸ਼ਨ ਹੋਇਆ ਸੀਗਾ ਨਾ, ਉਹਦਾ ਕਰਕੇ ਕਹਿੰਦੀ ਮੈਂ ਕਿਹਾ ਵੀ ਚੱਲ ਹੌਲੀ ਹੌਲੀ ਜਾ ਕੇ ਪਤਾ ਲੈ ਕੇ ਆਉਣੀ ਹੈਗੀ। ਅਤੇ ਮੈਂ ਭੈਣ ਨੂੰ ਆਖਿਆ, ਮੈਂ ਕਿਹਾ ਵੀ ਮੈਂ ਬੇਬੇ ਨਾਲ ਗੱਲਾਂ ਕਰਦੀ ਹਾਂ।
ਤੂੰ ਦੱਸ, ਤੇਰਾ ਕੀ ਹਾਲ ਚਾਲ ਹੈ?
ਵਾਹ ਵਾਹ ਭਾਈ ਤਾਂ
ਅੱਛਾ, ਸਰੀਰ ਕਿਵੇਂ ਰਹਿੰਦਾ ਤੇਰਾ?
ਕੁਛ ਨਹੀਂ।
ਸਿਹਤ ਠੀਕ ਡਾਊਨ ਰਹੀ?
ਨਾ ਤੁਰਿਆ ਵੀ ਨਹੀਂ ਜਾਂਦਾ ਕਦੇ ਕਦੇ ਤਾਂ।
ਅੱਛਾ ਕਿ ਅੱਛਾ ਕਿ
ਨੀ ਸਾਡੇ ਵਿੱਚ ਨਹੀਂ ਪਾੜਤੀ।
ਬਸ ਨਹੀਂ।
ਤੇ ਬਾਬਾ ਇੱਥੋਂ ਤੱਕ ਤੁਰ ਕੇ ਆ ਗਈ ਜਿਹੜਾ, ਇਹ ਵੀ ਬਹੁਤ ਵੱਡੀ ਗੱਲ ਹੈ, ਤੁਰੀ ਫਿਰਦੀ ਐ।
ਹੋਰ ਬਸ ਬਸ ਦਾ ਪੱਟ ਜਾਂਦਾ।
ਨਾ ਤੇ ਤੈਨੂੰ ਤੇਰੀਆਂ ਜਠਾਣੀਆਂ ਦੀ ਯਾਦ ਨਹੀਂ ਆਉਂਦੀ, ਬੇਬੇ ਹੋਰੀਆਂ ਦੀ?
ਕੁੜੇ ਰੋਣ ਆਉਂਦਾ ਕਦੇ ਕਦੇ ਤਾਂ।
ਆਉਂਦਾ ਗਾ। ਆਪਣੇ ਆਪ ਚੇਤੇ ਆਉਂਦੀਆਂ ਗਾ? ਤੁਹਾਡੀ ਤਾਂ ਇੰਨੀ ਦਿੱਤੀਆਂ ਨਹੀਂ ਗਾ।
ਹਾਂ, ਕਦੇ ਸੁੱਖ ਦੇ ਟਕਾਈ ਦਿੱਤੀਆਂ ਨਾ ਬਈ, ਮੈਨੂੰ ਤਾਂ ਕੋਈ ਦਿੱਤੀਆਂ ਨਹੀਂ।
ਅੱਛਾ ਕਿ ਤੁਹਾਡੀ ਤਾਂ ਤਿੰਨਾਂ ਦੀ ਜੋੜੀ ਬਾਹਲੀ ਵਧੀਆ ਸੀ, ਬੇਬੇ ਬੇਬੇ ਸਰਜੀਤ ਕੌਰ।
ਹਾਂ, ਇੱਕ ਦਿਨ ਹੋਵੇ ਟੱਕਰੀ ਟੱਕਰੀ ਹੈ, ਦੂਜੀ ਸਰਜੀਤ ਕੌਰ ਤੁਰੀ ਆਉਂਦੀ ਹੈ, ਆ ਕਰਦੀ ਆਉਂਦੀ ਹੈ।
ਅੱਛਾ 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 ਕਿ ਤੇ ਉਮਰ ਤੇਰੀ ਕਿੰਨੀ ਹੋਊਗੀ ਬੇਬੇ? ਇੱਧਰ ਹੀ ਜੋਤ, ਇੱਧਰ ਰੱਖ।
ਮੇਰੀ ਮੈਂ ਸੀਗੀ ਪਹਿਲੇ 11 ਕੁ ਸਾਲ ਦੀ, ਆਪਣੇ ਰੌਲਿਆ ਸਾਲ ਰੌਲਾ ਪਿਆ।
ਹਾਂ, ਇੱਥੇ ਰੱਖ। ਜਦੋਂ ਰੌਲੇ ਵੇਲੇ ਉਹ ਆਪਣੀ ਬੇਬੇ ਕਹਿੰਦੀ ਨਹੀਂ ਸੀ ਮੈਂ 14 ਸਾਲ ਦੀ ਸੀ?
ਹਾਂ,
ਨਹੀਂ, ਵੱਡੀ ਬੇਬੇ 14 ਸਾਲ ਦੀ ਸੀ ਉਦੋਂ, ਨਥਾਣੇ ਵਾਲੀ।
ਕਿਹੜੀ? ਉਹ ਤਾਂ ਸੀਗੀ, ਇਹ ਤਾਂ ਸੀਗੀ ਭਾਈ।
ਹਾਂ, ਉਹ 14 ਸਾਲ ਦੀ ਸੀ। ਮੈਨੂੰ ਲੱਗਦਾ ਤੇਰੇ ਕੁ ਜਿੱਡੀ ਹੋਊਗੀ, 3 ਸਾਲ ਜੇ ਬੇਬੇ ਛੋਟੀ ਤੇ ਤਾਂ ਵੱਡੀ ਸੀ ਬੇਬੇ।
ਨਾ, ਮੇਰੇ ਤੋਂ ਵੱਡੀ ਸੀ ਇਹ, ਜੰਮੀ ਵੀ ਤਾਂ। ਹਾਂ, ਅਸੀਂ ਪਹਿਲੇ ਨਹੀਂ ਤੇ ਫਿਰ ਉਹ ਜਦ ਲੈ ਕੇ ਆਏ ਤੇ ਇਹ ਫਿਰ ਬੰਤਾ ਜੋ ਕੀ ਚੱਲ ਪੱਪੀ।
ਅੱਛਾ ਕਿ ਮੈਂ ਕਿਹਾ ਮੇਰੇ ਵਰਗੀ ਤਾਂ ਇੰਨਾ ਚੇਤੇ ਹੀ ਹੈ ਨਹੀਂ, ਅਸ ਤਾਂ ਛੇਤੀ ਚੀਜ਼ ਭੁੱਲ ਜਾਣਗੇ। ਅੱਛਾ।
ਕਹਿੰਦਾ ਕਿ ਆ ਜਾ, ਤੈਨੂੰ ਮੁੰਡਾ ਦਿਖਾ ਦਿੰਦੇ ਆ।
ਅੱਛਾ।
ਫਿਰ ਇਹ ਲੈ ਕੇ ਇੱਥੇ ਛੱਡ ਕੇ ਆਇਆ।
ਅੱਛਾ।
ਅੰਬੋ ਜਿਉਂਦੀ ਸੀ ਉੱਥੇ।
ਅੱਛਾ।
ਫਿਰ ਉਹ ਕਹਿੰਦਾ ਇੰਨੀ ਜ਼ਮੀਨ ਆ ਭਾਈ।
ਹਾਂ।
ਤੇ ਆਹ ਮੁੰਡਾ ਹੈ।
ਅੱਛਾ।
ਉਹ ਭਾਈ ਫਿਰ ਜੋ ਠੇਕੇ ਵਾਲੇ ਨੇ ਸਾਫ਼ ਕਰਿਆ ਸੀਗਾ।
ਨਾ ਤੇ ਤੂੰ ਜਦੋਂ ਰੌਲਾ ਹੋਇਆ ਉਦੋਂ ਜਦੋਂ ਵੀ ਜਿਵੇਂ ਇੰਨੀ ਲੜਾਈ ਝਗੜਾ ਹੋਈ ਸੀ, ਆਪਣਾ ਅਲੱਗ-ਅਲੱਗ ਦੇਸ਼ ਹੋਇਆ ਸੀਗਾ, ਤੇ ਆਪਣੇ ਤੁਹਾਡੇ ਕਿਵੇਂ ਬਚਤ ਰਹਿ ਗਈ ਉਦੋਂ ਨਾ ਉਸ ਟਾਈਮ ਦੇ ਵਿੱਚ?
ਹਾਂ। ਹਾਂ।
ਆਪਣੇ ਜਿਵੇਂ ਇੱਧਰਲੇ ਏਰੀਆ ਦੇ ਵਿੱਚ ਇੰਨਾ ਹੈ ਨਹੀਂ ਸੀਗਾ ਕੁਛ?
ਨਾ।
ਇੱਧਰ ਨਹੀਂ ਸੀਗਾ, ਵੀ ਉੱਧਰ ਹੀ ਸੀਗਾ ਜਿਹੜਾ ਜਦੋਂ ਵੀ ਮਤਲਬ ਪੰਜਾਬ ਦੇ ਉੱਧਰ ਉੱਧਰ ਰਹਿੰਦੇ ਸੀਗੇ।
ਸਾਰੇ ਸੀ, ਤਾਂ ਦੁਨੀਆ ਤੇ ਹੀ ਸੀ।
ਤੇ ਆਪਣੇ ਕਿੰਨੀ ਕਿਵੇਂ ਬਚੇ ਵੀ ਮਤਲਬ?
ਜਗਦਾ ਕਿਵੇਂ ਬਸ ਕੇ ਕੋਈ ਆਏ ਥੋੜੇ ਚੱਕਦੇ ਸੀ ਉਹ, ਇਹਨਾਂ ਕੁੜੀਆਂ ਨੂੰ ਨਹੀਂ ਛੇੜਦੇ ਸੀ।
ਅੱਛਾ ਅੱਛਾ।
ਛੋਟੀਆਂ ਛੋਟੀਆਂ ਨੂੰ ਵੀ ਇਹਨਾਂ ਦੇ ਚੱਜ।
ਅੱਛਾ। ਨਹੀਂ, ਉਦੋਂ ਬਾਹਰ ਆਪੋ ਆਪਦੇ ਘਰੇ ਡਾਕੇ ਰਹਿੰਦੇ ਸੀਗੇ।
ਹਾਂ ਹਾਂ। ਨਾ ਕੋਈ ਨਹੀਂ ਛੇੜਦਾ ਕੁੜੀਆਂ ਨੂੰ ਫਿਰ, ਨਾ ਨਾ ਛੋਟੇ ਨੂੰ ਨਾ ਕੋਈ ਮਾਰਦਾ ਸੀ।
ਅੱਛਾ, ਤੇ ਖਾਣ ਪੀਣ ਦਾ ਕਿਵੇਂ? ਛੇੜਦਾ ਨਹੀਂ ਸੀਗਾ? ਅੱਛਾ, ਤੇ ਤੇਰੀ ਇਹ ਵੀਡੀਓ ਮੈਂ ਪਾਉਂਗੀ, YouTube ਤੇ ਪਾਉਂਗੀ ਤੇਰੀ ਇਹ ਵੀਡੀਓ। ਦੇਖੇਂਗੀ ਤੂੰ ਆਪਦੀ ਵੀਡੀਓ?
ਆ ਦੇਖ ਲੂੰਗੀ।
ਅਲੱਗ ਸੀਗਾ ਬਾਬਾ ਬਚਿੱਤਰ ਦਾ ਸੁਭਾਅ ਅਲੱਗ ਸੀ।
ਬੋਲਦਾ ਬਾਹਲਾ ਸੀ।
ਹਾਂ, ਸਾਨੂੰ ਤਾਂ ਆਪ ਸਾਡੀ ਬੇਬੇ ਦੀ ਵਾਧੂ ਯਾਦ ਆਉਂਦੀ ਹੈ, ਬਲਾ ਆਉਂਦੀ ਆ, ਹਰ ਇੱਕ ਗੱਲ ਤੇ ਯਾਦ ਆਉਂਦੀ ਹੈ, ਹਰ ਇੱਕ ਗੱਲ ਤੇ, ਕਿਉਂਕਿ ਜਦੋਂ ਹਾਂ
ਹਾਂ, ਆਉਣੀ ਹੈ। ਤੇ ਕੁੜੇ ਤੇ ਉਮਰ ਵੀ ਕੁਛ ਨਹੀਂ ਸੀ।
ਮੈਂ ਤਾਂ ਆਪਣੀਆਂ
ਨਹੀਂ ਸੀਗੀ ਵਿਚਾਰੀ ਦੀ 75 ਸਾਲਾਂ ਦੀ, 75 ਸਾਲਾਂ ਦੀ ਉਮਰ ਸੀ।
ਸਾਤੋਂ ਮਗਰੋਂ ਵਿਆਹੀ, ਮੈਂ ਪਹਿਲਾਂ ਵਿਆਹੀ ਸੀ।
ਹਾਂ, ਪਹਿਲਾਂ ਵੀ ਸੀ ਤੁਸੀਂ?
ਮੈਂ ਤਾਂ ਪਹਿਲਾਂ ਵਿਆਹੀ ਸੀ। ਹੂੰ।
ਨਹੀਂ, ਬੇਬੇ ਦੀ 75 ਸਾਲ ਦੀ ਉਮਰ ਸੀ।
ਫਿਰ ਸਾਰ ਕੁੱਤੇ ਕਿੱਥੋਂ ਸੀ? ਫਿਰ ਮੈਂ ਮੰਗਿਆ ਤਾਂ ਉੱਥੇ ਵੀ ਟੁੱਟਦਾ ਸੀ। ਹੋਰ ਕਾਰੀ ਕਿੱਥੇ ਦੱਸਦੇ ਨੇ।
ਹਾਂ।
ਇੱਕ ਤਾਂ ਠੱਗੀ ਹੋ ਗਈ ਸੀ ਇਹਦੀ।
ਅੱਛਾ।
ਫਿਰ ਇਸ।
ਤੇ ਇਹ ਬੇਬੇ ਜੀ ਦੀ ਦਰਾਣੀ ਸੀਗੀ ਜੀ ਆਪਣੀ ਦੀ, ਇਹ 88 ਸਾਲ ਦੀ ਉਮਰ ਸੀਗੀ ਇਸ ਬੇਬੇ ਜੀ ਦੀ। ਆਪਣੀ ਬੇਬੇ ਜੀ ਤਾਂ 75 ਸਾਲਾਂ ਦੀ ਹੀ ਸਵਰਗਵਾਸ ਹੋ ਗਈ ਸੀਗੀ। ਤੇ ਲੋ ਜੀ, ਆਪਣਾ ਮੰਜਾ ਕੰਪਲੀਟ ਹੋ ਗਿਆ ਸੀਗਾ। ਮੰਜਾ ਆਪਾਂ ਦਿੱਤਾ ਹੁਣ ਚੱਕ, ਤੇ ਦੂਜਾ ਮੰਜਾ ਹੁਣ ਸ਼ਮੀਤ ਬਣਵਾਊਗਾ ਇਹ ਤੋਂ ਬਾਅਦ। ਤੇ ਆਪਾਂ ਕਰਦੇ ਇੱਥੇ ਵੀਡੀਓ the and ਜੀ। ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਕਰਕੇ ਜਾਣਾ। ਫਿਰ ਮਿਲਦੇ ਕਿਸੇ। ਸਤਿ ਸ੍ਰੀ ਅਕਾਲ ਜੀ।